ਹਰਮਿੰਦਰ ਸਿੰਘ ਸਿਗਾਈ ਪੱਤਲਜੋ ਸੰਤ ਸਿੰਘ ਇਹ ਸਾਡੇ 17 ਸਾਲ ਦਾ ਭਰਤੀ ਹੋ ਗਿਆ ਸੀਗਾ ਹੁਣ ਦੋ ਸਾਲ ਰਹਿੰਦੇ ਸੀ ਰਿਟਾਇਰਮੈਂਟ ਚ ਹੌਲਦਾਰ ਸੀਗਾ ਇਹ ਜੰਮੂ ਕਿਸਵੀਚ ਅਨੰਤਰਾਗ ਦੇ ਵਿੱਚ ਇਹਨਾਂ ਦਾ ਤੇਲੇ 5 ਦਿਨ ਤੋਂ ਘਰੇ ਹੋਏ ਸੀਗੇ ਇਹ ਰਾਤ ਦਸ ਰੇ ਨੇ ਵੀ ਬੰਬ ਮਾਰ ਕੇ ਇਹਨਾਂ ਚੋ ਚਾਰ ਜਣਾਂ ਨੂੰ ਸ਼ਹੀਦ ਕਰਤਾ ਇੱਕ ਮਾਨੂਪੁਰ ਦਾ ਮੁੰਡਾ ਸੀ ਇਹਨਾਂ ਦਾ ਦੋਸਤ ਤੇ ਇੱਕ ਸੀਗਾ ਇੱਕ ਕੋ ਵਿੱਚ ਅਫਸਰ ਸੀ ਇਹਨਾਂ ਦੇ ਕਦੋਂ ਭਰਤੀ ਹੋਏ ਸੀ ਇਹ ਤੇ ਤੇ 13 ਸਾਲ ਦੀ ਸਰ ਸ 14 ਸਾਲ ਦੀ ਹੋ ਗਈ ਸੀ ਜੀ ਛੰਨ ਤਾਂ ਹੁਣ ਮੇਰੇ ਸੀ ਤੇਰੀ 2 ਸਾਲ ਰਹਿ ਗਏ ਸੀ ਕਿਨੇ ਤੂੰ ਦੋ ਕੁਵਾਰਾ ਮੁੰਡਾ ਸੀਗਾ 26 ਮਾਸ ਸਾਲ ਸੀਗਾ ਜੀ ਆਖਰੀ ਵਾਰ ਕਦੋਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਉਹਨਾਂ ਦੀ ਕੱਲ ਪਰਿਵਾਰ ਚੇਹੀ ਹੋਈ ਆ ਜੀ ਸਾਰੇ ਕੱਲ ਕਹਿ ਰਿਆ ਸੀ ਵੀ ਸਾਨੂੰ ਰੋਟੀ ਵੀ ਨਹੀਂ ਮਿਲੀ 5 ਦਿਨ ਤੋਂ ਅਸੀਂ ਭੁੱਖੇ ਆ ਪਾਣੀ ਵੀ ਮਿਲਿਆ ਨਹੀਂ ਸੀ ਪਹਾੜ ਦੀ ਮਿੱਟੀ ਖਾ ਖਾ ਕੇ ਕਿਸੇ ਗੁਜ਼ਾਰਾ ਕਰ ਰਹੇ ਆ ਵੀ ਰੋੜੀ ਆਉਂਦੀ ਆ ਥੁੱਕ ਦਿੰਨੇ ਆ ਵੀ ਸਾਡੇ ਅਸੀਂ ਜਮਾਂ ਹੀ ਚਾਰ ਸਵੇਰੇ ਥਿਰੇ ਹੋਏ ਆ ਸਾਰੀ ਵੀਡੀਓ ਵੀ ਭੇਜੀ ਆ ਉਹਨੇ ਸਾਰੀ ਕਾਲ ਫਾਇਰਿੰਗ ਹੁੰਦੀ ਰਹੀ ਕਿੰਨੇ ਦਿਨ ਤੋਂ ਘਰੇ ਹੋਏ ਸੀ ਦੱਸਿਆ ਕੁਝ ਪਿਛਲੇ 5 ਦਿਨ ਤੋਂ ਘਰੇ ਹੋਏ ਸੀਗੇ ਜੀ ਸਾਰੀ ਚਲਦੀ ਨੇ 9 ਦਿਨ ਹੋ ਗਏ ਵਾਲੇ 5 ਦਿਨ ਤੋਂ ਘਰੇ ਹੋਏ ਸੀਗੇ ਪੂਰੇ ਆ ਚਾਰ ਸ਼ਹਿਰੋਂ ਘਰੇ ਹੋਏ ਸੀਗੇ ਅਤਵਾਦੀਆਂ ਦੇ ਵਿੱਚ ਪਰਿਵਾਰ ਚ ਕੌਣ ਕੌਣ ਆ ਜੀ ਪਰਿਵਾਰ ਦੇ ਵਿੱਚ ਇੱਕ ਦਾ ਛੋਟਾ ਭਰਾ ਹੈ ਜੀ ਇਹਦੇ ਭੈਣ ਭਈਆ ਮੰਜੇ ਤੇ ਇੱਕ ਮੈਂਟਲੀ ਅਪਸੈਟ ਆ ਹੋ ਇੱਕ ਮਾਤਾ ਇੱਕ ਪਿਤਾ ਜੀ ਕੀ ਕੂਦਿਸ ਆਪਣੇ ਕੀ ਸੀਗੇ ਜੀ ਸਪਨੇ ਹੀ ਸੀ ਜੇ ਹਫਤੇ ਤੱਕ ਆ ਕੇ ਆਪਣਾ ਕੋਠੀ ਪਾਉਣ ਲੱਗਿਆ ਸੀ ਨਕਸ਼ਾ ਬਣਾਇਆ ਹੋਇਆ ਸੀਗਾ ਆ ਕੇ ਮੈਂ ਗੱਡੀ ਲਾਉਂਗਾ ਫੇਰ ਵਿਆਹ ਕਰਾਉਂਗਾ ਬਸ ਦਿਲ ਦੀ ਦਿਲ ਚ ਲੈ ਗਿਆ ਦੇਖ ਲਿਆ ਦਿਲ ਚ ਲੈ ਗਿਆ ਦਿਲ ਦੀ ਦਿਲ ਚ ਮੈਂ ਕਰਦਾ ਸੀ ਪੁੱਤ ਵਿਆਹ ਕਰਾ ਲਾ ਉਦੋਂ ਵਿਆਹ ਕਰਾ ਲਾ ਤਹੀ ਪਾਪੇ ਮੈਂ ਕੋਠੀ ਪਾ ਕੇ ਵਿਆਹ ਤੇ ਰਹੂਗਾ ਪਾਪੇ ਮੈਂ ਕੋਠੀ ਪਾ ਕੇ ਵਿਆਹ ਤੇ ਰਹੂਗਾ ਬਸ ਬਿਲਦੇ ਰਮਾਨ ਦਿਲ ਚ ਲੈ ਗਿਆ ਤੁਹਾਨੂੰ ਕਿਵੇਂ ਪਤਾ ਗਿਆ ਕਿਡਨ ਬੁਸ਼ੀਦ ਹੋ ਗਿਆ ਜੀ ਸਵੇਰੇ ਫੌਜ ਦੇ ਅਫਸਰਾਂ ਦਾ ਫੋਨ ਆਇਆ ਜੀ ਇਹ ਕੰਮ ਹੋ ਗਿਆ ਮੇਰੇ ਦੁੱਖ ਦੀ ਗੱਲ ਤਾਂ ਇੱਕ ਆ ਪਿਛਲੇ 5 ਦਿਨ ਤੋਂ ਜਵਾਨ ਘਰੇ ਹੋਏ ਨੇ ਕੋਈ ਪ੍ਰਸ਼ਾਸਨ ਨੇ ਪਿੱਛੋਂ ਨਾਲ ਸਿਹਤਾਂ ਦੇ ਲਈ ਨਾ ਕੋਈ ਜਵਾਨ ਨਾ ਰਾਸ਼ਨ ਕਿਸੇ ਵੀ ਚੀਜ਼ ਦਾ ਕੋਈ ਇੰਤਜ਼ਾਮ ਨਹੀਂ ਕਰ ਰਿਹਾ ਬੜੀ ਦੁੱਖ ਵਾਲੀ ਗੱਲ ਆ ਸਾਡੀ ਫੌਜ ਇੰਨੀ ਜ਼ਿਆਦਾ ਕਮਜ਼ੋਰ ਹੋ ਗਈ ਕਿ 5 4 10 ਖੜਕੂ ਆ ਕੇ ਸਾਡੇ ਜਵਾਨਾਂ ਨੂੰ ਇੱਕ ਵਾਰ ਗੋਲੇ ਮਾਰ ਕੇ ਗਰੇਡ ਮਾਰ ਕੇ ਸ਼ਹੀਦ ਅੱਜ ਕੱਲ ਤਾਂ ਨਵੀਂ ਤਕਨੀਕ ਆ ਜਿੱਥੇ ਤੁਹਾਨੂੰ ਪਤਾ ਵੀ ਇੱਥੇ ਛੁਪੇ ਨੇ ਅਸੀਂ ਕਿਸੇ ਕਿਸੇ ਵੀ ਚੀਜ਼ ਦਾ ਹਮਲਾ ਕਰ ਸਾਰੇ ਡਰੋਨਾਂ ਦਾ ਹਮਲਾ ਕਰ ਸਕਦੇ ਆ ਵੱਡੇ ਵੱਡੇ ਗੱਲਾਂ ਸਾਡੀਆਂ ਸਰਕਾਰਾਂ ਮਾਰਦੀਆਂ ਨੇ ਕਿ ਇੱਕ ਉੱਥੇ ਨਾਲ ਤੋਂ 5 10 20 ਅਤਵਾਦੀ ਕੰਟਰੋਲ ਹੋ ਰਹੇ ਤਾਂ ਦੇਸ਼ ਨੂੰ ਕਿਵੇਂ ਕੰਟਰੋਲ ਕਰ ਦੇਗੇ ਠੀਕ ਹੈ ਬੱਚਾ ਕੱਲ ਦਾ ਲਾਈਵ ਹੋ ਹੋ ਕੇ ਸਾਨੂੰ ਬਾਰ-ਬਾਰ ਦੱਸ ਰਿਆ ਸੀ ਵੀ ਕੋਈ ਪਤਾ ਨਹੀਂ ਮੇਰੇ ਘਰ ਇੱਕ ਜਗ ਗੋਲੀ ਬਜੜੀਆਂ ਮੇਰੇ ਨਾਲ ਗੱਲ ਕਰੋ ਪੂਰਾ ਪਰਿਵਾਰ ਨਾਲ ਹਾਸ ਹਾਸ ਗੱਲਾਂ ਕੀਤੀਆਂ ਨੇ ਬੱਚੇ ਨੇ ਪੰਜ ਪੰਜ ਦਿਨ ਦਾ ਕਰਿਆ ਹੋਇਆ ਸੀਗਾ ਪੰਜ ਦਿਨ ਦਾ ਭੁੱਖਾ ਸੀ ਤਾਂ ਪਾਣੀ ਪਹਾੜਾਂ ਦੀਆਂ ਮਿੱਟੀਆ ਖਾ ਖਾ ਗੁਜ਼ਾਰਾ ਕਰਦੇ ਨੇ ਡੱਡ ਬੋਡੀ ਚੱਕਣ ਵਾਸਤੇ ਵੀ ਤੇ ਜਵਾਨ ਉਹਦੇ ਕੋਲ ਗਏ ਨੇ ਪਰ ਉੱਥੇ ਸਰਕਾਰਾਂ ਦਾ ਫਰਜ਼ ਵੀ ਉਹਨਾਂ ਨੂੰ ਖਾਣਾ ਪਹਚਾਉਣਾ ਉਹਨਾਂ ਦੀ ਸਿਹਤਾਂ ਕਰਨੀ ਤੇ ਜਾ ਉਹਨਾਂ ਨੂੰ ਉੱਥੇ ਫੋਰਸ ਹੋਰ ਭੇਜ ਦੇ ਇਹ ਸਾਨੂੰ ਇਹਨਾਂ ਨੂੰ ਕੋਈ ਪਤਾ ਨਹੀਂ ਸਾਡੇ ਜਵਾਨ ਘਰੇ ਹੋਏ ਨੇ ਪਿਛਲੇ 5 ਦਿਨਾਂ ਤੋਂ ਘਰੇ ਹੋਏ ਨੇ ਉਹਨਾਂ ਨੂੰ ਕੋਈ ਅੰਨ ਨਹੀਂ ਪਾਣੀ ਨਹੀਂ ਕੁਛ ਨਹੀਂ ਲੈਣ ਨਹੀਂ ਦੇਣ ਨਹੀਂ ਠੀਕ ਹੈ ਨਹੀਂ ਬਹੁਤ ਸਿਰਫ ਸਾਡੇ ਗਰੀਬਾਂ ਦੇ ਬੱਚਿਆਂ ਦੀਆਂ ਲਾਸ਼ਾਂ ਦੇ ਉੱਤੇ ਹੀ ਇਹ ਲੋਕ ਸਿਆਸਤ ਕਰ ਰਹੇ ਨੇ ਸਾਡੇ ਬੱਚਿਆਂ ਦੀਆਂ ਲਾਸ਼ਾਂ ਉੱਠ ਗਈਆਂ ਸਾਡੇ ਗਰੀਬਾਂ ਦੀਆਂ ਲਾਸ਼ਾਂ ਉੱਡਦੀਆਂ ਨੇ ਅੱਜ ਘਰ ਦੇ ਵਿੱਚ ਚਾਰ ਇੱਟਾਂ ਵੀ ਨਹੀਂ ਹੈਗਾ ਇੱਕੋ ਹੀ ਉਹ ਕਮਾਈ ਦਾ ਸਾਧਨ ਸੀਗਾ ਮਾਪੇ ਦੀ ਰੋਟੀ ਰੋਜੀ ਉਹੀ ਚਲਾਉਂਦਾ ਸੀਗਾ ਬਾਪ ਉਹਦਾ ਮੈਂਟਲੀ ਐਪਸੈਟਾ ਸਿਰਫ ਕੱਲੀ ਮਾਂ ਰਹਿ ਗਈ ਉਹਦੀ ਕੀ ਕਰਦੇ ਸਾਡੀ ਸਰਕਾਰਾਂ ਨੂੰ ਕੋਈ ਧਿਆਨ ਦੇਣਾ ਚਾਹੀਦਾ ਕਿਉਂ ਵੀ ਲੋਕਾਂ ਦੇ ਜਵਾਨ ਪੁੱਤ ਕੁਆਰੇ ਪੁੱਤਾਂ ਦੇ ਸਿਰ ਦੇ ਉੱਤੇ ਕਿਉਂ ਆਪਣੀ ਹਸਿਆ ਹਸਤਾ ਖੇਡਦੇ ਨੇ ਲੋਕ ਕਿਉਂ ਨਹੀਂ ਸਾਡੀ ਮਿਲਟਰੀ ਨੂੰ ਛੂਟ ਦਿੰਦੇ ਕਿਉਂ ਨਹੀਂ ਸਾਡੀ ਮਿਲਟਰੀ ਨੂੰ ਛੂਟ ਦਿੰਦੇ ਹੈ ਕਿ ਜਿਹੜੀ ਵੀ ਉਹਨਾਂ ਐਸੇ ਜਿਹੜੇ ਅੱਤਵਾਦੀ ਉਹਨਾਂ ਦਾ ਸਫਾਇਆ ਕੀਤਾ ਜਾ ਸਾਡੀ ਫੌਜ ਦੇ ਉੱਤੇ ਤੋਂ ਜ਼ਿਆਦਾ ਹਾਵੀ ਹੋਗੇ ਸਾਡੀ ਫੌਜ ਦੇ ਉੱਤੇ ਬੜੀ ਸ਼ਰਮਨਾਕ ਘਟਨਾ ਹੈ ਮੈਨੂੰ ਮੇਰੇ ਪਤਾ ਜਿਹੜੇ ਜਾਣ ਦਾ ਦੁੱਖ ਨਹੀਂ ਹੈਗਾ ਮੇਰੇ ਭਤੀਜਾ ਸ਼ਹੀਦ ਹੋਇਆ ਹੱਸ-ਹੱਸ ਸ਼ਹੀਦ ਹੋਇਆ ਆਖਰੀ ਟਾਈਪ ਤੱਕ ਹਸਦਾ ਰਿਹਾ ਬੱਚਾ ਸਾਨੂੰ ਵੀਡੀਓ ਕਾਲ ਕਰਦਾ ਰਿਹਾ ਹੱਸ-ਹੱਸ ਕੇ ਕਰਦਾ ਰਿਹਾ ਠੀਕ ਹੈ ਨਹੀਂ ਪਰ ਮੈਨੂੰ ਦੁੱਖ ਆਉਂਦਾ ਇਸ ਪ੍ਰਸ਼ਾਸਨ ਤੇ ਇਸ ਗੰਦੀਆਂ ਸਰਕਾਰਾਂ ਤੇ ਇਸ ਗੰਦੀਆਂ ਸਰਕਾਰਾਂ ਤੇ ਸਾਨੂੰ ਹਰਖਾ ਸਾਡੇ ਭਤੀਜੇ ਦਾ ਸ਼ਹੀਦ ਹੋਇਆ ਦੇਸ਼ ਲਈ ਸ਼ਹੀਦ ਹੋਇਆ ਸਾਨੂੰ ਮਾਣ ਆ ਇਸ ਗੱਲ ਦੇ ਉੱਤੇ ਮੇਰੀ ਪਿਛਲੀਆਂ ਚਾਰ ਪੀੜੀਆਂ ਫੋਰਸ ਖਲਾਈ ਦੇ ਵਿੱਚੇ ਭਰਤੀਆਂ ਹੁੰਦੀਆਂ ਸੀ ਤੇ ਇਸ ਤੋਂ ਪਹਿਲਾਂ ਮੇਰਾ ਭਰਾ ਭਰਤੀ ਸੀ ਫਿਰ ਮੇਰਾ ਤਾਇਆ ਜੀ ਭਰਤੀ ਸੂਬੇਦਾਰ ਫੋਰਸ ਖਲਾਈ ਦੇ ਵਿੱਚੋਂ ਰਿਟਾਇਰ ਹੋਇਆ ਸੂਬੇਦਾਰ ਨਗੇਂਦਰ ਸਿੰਘ ਮੇਰਾ ਭਰਾ ਬਲਵਿੰਦਰ ਸਿੰਘ ਉਹ ਹੌਲਦਾਰ ਰਿਟਾਇਰਮੈਂਟ ਆਇਆ ਸੀਗਾ ਇਹ ਵੀ ਹੌਲਦਾਰ ਸੀਗਾ ਇਹਨਾਂ ਦੀ 2 ਸਾਲ ਤੱਕ ਰਿਟਾਇਰਮੈਂਟ ਹੋ ਜਾਣੀ ਸੀ ਠੀਕ ਹੈ ਨੇ ਪਰ ਘਟਿਆ ਸਿਸਟਮ ਗਵਰਨਮੈਂਟ ਦੀ ਨੀਤੀ ਦੇ ਅੱਜ ਦੁੱਖ ਆਉਂਦਾ ਜਿਹੜੀ ਇਹਨਾਂ ਦੀ ਸੋਚ ਆ ਉੱਤੇ ਦੁੱਖ ਆਉਂਦਾ ਸ਼ਹੀਦੀਆਂ ਪਾਈਆਂ ਸਾਡੇ ਲਈ ਫਖਰ ਦੀ ਗੱਲ ਆ ਸਾਡੇ ਪਰਿਵਾਰ ਲਈ ਫਖਰ ਦੀ ਗੱਲ ਆ ਸਾਡੇ ਬੱਚੇ ਨੇ ਦੇਸ਼ ਲਈ ਜਿੰਦਗੀ ਬਾਰੀ ਆ ਸਾਡਾ ਬੱਚਾ ਦੇਸ਼ ਲਈ ਸ਼ਹੀਦ ਹੋਇਆ ਇਹ ਲਈ ਸਾਨੂੰ ਬੜੀ ਮਾਣ ਵਾਲੀ ਗੱਲ ਆ ਪਰ ਘਟਿਆ ਗਵਰਨਮੈਂਟ ਘਟਿਆ ਪ੍ਰਸ਼ਾਸਨ ਦੇ ਅੱਗੇ ਜਿਹੜੀ ਇੱਕ ਮੁੱਠੀ ਪਰ ਅੱਤਵਾਦੀਆਂ ਦੀ ਵੋਟਾਂ ਲੈਣ ਦੀ ਖਾਤਰ ਉਹਨਾਂ ਦੇ ਮੂਰੇ ਇਹ ਗੋਡੇ ਟੇਕ ਦੀ ਆ ਸਰਕਾਰਾਂ ਜੰਮੂ ਕਸ਼ਮੀਰ ਸਰਕਾਰ ਨੇ ਗੋਡੇ ਟੇਕੇ ਨੇ ਸੈਂਟਰ ਸਰਕਾਰ ਗੋਡੇ ਟੇਕ ਰਹੀ ਆ ਇਸ ਦਾ ਸਾਨੂੰ ਬੜਾ ਦੁੱਖ ਆ ਇਹਨਾਂ ਨੂੰ ਲੱਖ ਲਾਹਣਤ ਕਹਿੰਦਾ ਮੈਂ ਤਾਂ ਇਹਨਾਂ ਸਰਕਾਰਾਂ ਨੂੰ ਲੱਖ ਲਾਹਣਤ ਆ ਦਿੰਨੇ ਅਸੀਂ ਤਾਂ ਇੰਨੇ ਕਹਿੰਦਾ ਹੋਇਆ ਮੈਂ ਲੋਕਲ ਪ੍ਰਸ਼ਾਸਨ ਤੋਂ ਹੁਣ ਤੱਕ ਤੁਹਾਡੇ ਕੋਲ ਕੋਈ ਅਧਿਕਾਰੀ ਅਫਸਰ ਆਇਆ ਨਹੀਂ ਕੋਈ ਨਹੀਂ ਕੋਈ ਤਹਿਸੀਲਦਾਰ ਵਗੈਰਾ ਦੇ ਫੋਨ ਆਏ ਨੇ ਜੀ ਇਲਾਕਾ ਚਾਰਜ ਰਾਜੂ ਖੰਨਾ ਜੀ ਦਾ ਫੋਨ ਆਇਆ ਮਿੱਤਰ ਦੇ ਮੇਰੇ ਤੇ ਹੋਰ ਪਟਵਾਰੀਆਂ ਦੇ ਫੋਨ ਆਏ ਨੇ ਵੀ ਜਾਂ ਆਉਣਗੇ ਦੱਸਿਓ ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚੇ ਤੁਰਕ ਨਹੀਂ ਹਜੇ ਤੱਕ ਕੋਈ ਨਹੀਂ ਪਹੁੰਚਿਆ ਹੈਗਾ ਅਜੇ ਤੱਕ ਕੋਈ ਨਹੀਂ ਤੇ ਕਦੋਂ ਤੱਕ ਉਮੀਦ ਹੈ ਵੀ ਜਿਹੜੀ ਡੈਡ ਬੁੱਲ ਕਾਥਕ ਸੀ ਸਹੀ ਸਰ ਕੋਈ ਅੱਜ ਆ ਕੇ ਨੇ 4 ਵਜੇ ਅਸੀਂ ਕਲੀਅਰ ਕਰਾਂਗੇ ਵੀ ਜੇ ਤਾਂ ਅੱਜ ਅਸੀਂ ਪਹੁੰਚ ਗਏ ਇੱਥੇ ਤੱਕ ਚੰਡੀਗੜ੍ਹ ਬਾਈਏ ਰਾਉਣੀਆਂ ਜੰਮੂ ਤੋਂ ਬਈ ਨਹੀਂ ਤਾਂ ਅਸੀਂ ਕੱਲ ਨੂੰ ਆਵਾਂਗੇ ਹਏ ਸਾਨੂੰ ਪੂਰਾ ਪਤਾ ਨਹੀਂ ਵੀ ਕਾਦ ਡੈੱਡ ਬੋਡੀ ਆਉਣੀ ਆ ਅਸੀਂ ਰਿਸ਼ਤੇਦਾਰਾਂ ਨੂੰ ਕੁਝ ਦੱਸਣ ਜੋਗਿਆ ਨਹੀਂ ਹੈਗੇ ਕੋਈ ਸਾਨੂੰ ਮਾਰਾ ਡਿਕਲੇਅਰ ਹੋਣਾ ਚਾਹੀਦਾ ਵੀ ਡੈੱਡ ਬੋਡੀ ਕਾਦ ਆਉਣੀ ਆ ਅਸੀਂ ਉਸੇ ਦੀ ਤਿਆਰੀ ਕਰੀਏ ਅਸੀਂ ਫੇਰ ਰਿਸ਼ਤੇਦਾਰਾਂ ਨੂੰ ਸਰੇਹੇ ਨੇ ਲੱਗੇ ਨੇ ਰਿਸ਼ਤੇਦਾਰ ਵੀ ਪੁੱਛ ਰਹੇ ਨੇ ਵੀ ਕਾਦ ਡੈੱਡ ਬੋਡੀ ਆਉਣੀ ਆ ਸਾਨੂੰ ਹਜੇ ਖੁਦ ਨਹੀਂ ਪਤਾ ਹੈਗਾ ਵੀ ਕਾਦ ਆਣੀ ਨੇ ਕਦ ਨਹੀਂ ਆਣ 5 ਵਜੇ ਕੱਲੋ ਜੀ ਮੈਂ ਫੋਨ ਕਰਿਆਂ ਨੂੰ ਫੋਨ ਪ੍ਰਤੀ ਉੱਚੀ ਬੋਲੋ 5 ਵਜੇ ਨੂੰ ਮੈਂ ਫੋਨ ਕਰਿਆਂ ਆਪਣੇ ਬੇਟੇ ਨੂੰ ਕਰਾਂ ਮੈਂ ਬਹੁਤ ਪਰਫਰ ਫਸਿਆ ਹੋਇਆ ਕੀ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਗੋਲੀ ਫੱਜ ਜੇ ਵਾ ਸਾਨੂੰ ਅਜੇ 7 ਦਿਨ ਹੋ ਗਏ ਫਸਿਆ ਨੂੰ ਇਹ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਗੋਲੀ ਫੱਜੇ ਮੰਮੀ ਕਹਿੰਦਾ ਨਹੀਂ ਆਉਣ ਨੂੰ ਤਿਆਰ ਜਿਹੜਾ ਰਸਨਾ ਉਹ ਅਸੀਂ ਟੱਕ ਰਹੇ ਹਾਂ ਬਾਕੀ ਸਾਰਾ ਕਪੜਾ ਦੀੜਾ ਦਾ ਭਜਣਾ ਹੀ ਭਜਣਾ ਇਹ ਆ ਗੱਲਾਂ ਬਾਤਾਂ ਹੋਈਆਂ ਨੇ ਮਹਾਰਾਜ ਜੀ ਸਵੇਰੋਂ ਵੀ ਹੁਣ ਮੇਰੇ ਨਾਲ ਗੱਲ ਕੀਤੀ ਸ਼ਾਮ ਨੂੰ ਮੈਂ ਆਪਣੇ ਬੇਟੇ ਨਾਲ ਆਪ ਗੱਲ ਕਰੀ ਦੀ ਹਾਂ ਪਤਾ ਠੀਕ ਠਾਕ ਆ ਹਾਂ ਹਾਂ ਮਮੇ ਨੇ ਠੀਕ ਆ ਗਏ ਬੱਦਲ ਬਹੁਤ ਆ ਰਹੇ ਆ ਸਦਾ ਰਸਣ ਭੇਜ ਰਹੇ ਆ ਪੀਸਾ ਨੂੰ 7 ਦਿਨ ਹੋ ਗਿਆ ਕਿ ਰੇਸੀ ਪਾਇਆ ਨੂੰ 7 ਵਾਦੀਆਂ ਵੀ ਅਸੀਂ ਆਜਾ ਨਿਕਲ ਨਹੀਂ ਰਹੇ